ਅਸੀਂ ਬੜੇ ਦੁੱਖ ਦੇ ਨਾਲ ਹਾਂ ਤੇ ਖੁਸ਼ ਹੋ ਕੇ ਅਸੀਂ ਇਸ ਕਰਕੇ ਆਏ ਹਾਂ ਕਿ ਸ਼੍ਰੋਮਣੀ ਕਮੇਟੀ ਨੇ ਇੱਕ 23 ਅਗਸਤ 2021 ਨੂੰ ਮਤਾ ਪਾਇਆ ਸੀ ਕਿ ਧਰਮੀ ਫੌਜੀ ਨੇ ਕਿ ਸਰ ਜਨਰਲ ਕੋਰਟ ਮਾਰਸ਼ਲ ਦੇ ਸ਼ਹੀਦ ਧਰਮੀ ਫੌਜੀ ਨੇ। ਉਹ ਤੋਂ ਬਾਅਦ ਅਸੀਂ ਮੰਗ ਰੱਖੀ ਤੇ ਪਿਛਲੇ ਸਾਲ 21 ਜੁਲਾਈ 2023 ਨੂੰ ਸਾਡੀ ਸਬ ਕਮੇਟੀ ਦੀ ਮੀਟਿੰਗ ਹੁੰਦੀ ਆ, ਉਹਦੇ ਵਿੱਚ ਪ੍ਰਧਾਨ ਸਾਹਿਬ ਜਿਹੜੀ ਸ਼੍ਰੋਮਣੀ ਕਮੇਟੀ ਆ ਸਾਨੂੰ ਨਹੀਂ ਧਰਮੀ ਫੌਜੀ ਮੰਨਦੀ। ਫਿਰ ਸਾਡੀ ਦੁਬਾਰਾ 24 ਅਕਤੂਬਰ 2023 ਨੂੰ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਨਾਲ ਹੁੰਦੀ ਹੈ ਮੀਟਿੰਗ। ਉਹਦੇ ਵਿੱਚ ਉਹਨਾਂ ਨੇ ਸਾਨੂੰ ਮੰਗ ਕੀਤੀ ਹੈ ਤੇ ਉਹਨਾਂ ਨੇ ਫਿਰ ਜਿਹੜਾ ਸਾਨੂੰ ਧਰਮੀ ਫੌਜੀ ਮੰਨਣ ਤੋਂ ਇਨਕਾਰ ਕਰਤਾ। ਉਹ ਤੋਂ ਬਾਅਦ ਚੌਥੀ ਮੀਟਿੰਗ ਹੁਣ ਸਾਡੀ 1 ਜੁਲਾਈ 2024 ਨੂੰ ਹੁੰਦੀ ਆ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ, ਔਰ ਉਹਦੇ ਵਿੱਚ ਅਸੀਂ ਕੋਈ ਮੰਗ ਨਹੀਂ ਰੱਖੀ। ਦੋ ਹੱਥ ਜੋੜ ਕੇ ਮੈਂ ਇੱਕੋ ਬੇਨਤੀ ਕੀਤੀ ਕਿ ਸਰ, ਜਿਹੜਾ ਬੰਦਾ ਜੂਨ 1984 ਵਿੱਚ ਫੌਜੀ ਬੈਰਕ ਛੱਡ ਕੇ ਅੰਮ੍ਰਿਤਸਰ ਨੂੰ ਚਾਲੇ ਪਾਤੇ, ਉਹਨੂੰ ਧਰਮੀ ਫੌਜੀ ਮੰਨਿਆ ਜਾਵੇ। ਲੇਕਿਨ ਇਹਨਾਂ ਨੇ ਮੇਰੀ ਮੰਗ ਹੀ ਉਲਟ ਕਰ ਦਿੱਤੀ। ਉੱਥੇ ਲਿਖਿਆ ਕਿ ਧਰਮੀ ਫੌਜੀਆਂ ਮੰਗ ਕੀਤੀ ਕਿ ਸਾਡੀ ਧਰਮੀ ਫੌਜੀ ਕੁਰਬਾਨੀ ਦੀ ਸ਼ਲਾਘਾ ਕੀਤੀ ਜਾਵੇ, ਤੇ 5 ਜੁਲਾਈ 2024 ਨੂੰ ਜਿਹੜੀ ਅੰਤਰਿਮ ਕਮੇਟੀ ਆ, ਉਹਦੇ ਵਿੱਚ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕਰਦੀ ਕਿ ਧਰਮੀ ਫੌਜੀ ਕੁਰਬਾਨੀ ਨੂੰ ਸ਼੍ਰੋਮਣੀ ਕਮੇਟੀ ਜਿਹੜੀ ਆ, ਇਹ ਮਤਲਬ ਕਿ ਜਿਹੜੀ ਆ ਸ਼ਲਾਘਾ ਕਰਦੀ ਆ। ਔਰ ਇੱਥੇ ਲਾਸਟ ਤੇ ਜਾ ਕੇ ਬੜੇ ਦੁੱਖ ਦੀ ਗੱਲ ਆ, ਇੱਕ ਸਿੰਘ ਸਭਾ ਦੀ ਮੀਟਿੰਗ ਦੇ ਵਿੱਚ ਆਹ ਮਤਾ ਰੱਖਿਆ ਸੀ ਕਿ ਸਾਡੀ ਕੁਰਬਾਨੀ ਨੂੰ ਮਾਨਤਾ ਦਿੱਤੀ ਜਾਵੇ। 17 ਨਵੰਬਰ 2011 ਨੂੰ ਸ਼੍ਰੋਮਣੀ ਪੰਜ ਸਿੰਘ ਸਾਹਿਬਾਨ ਜਿਹੜੇ ਧਰਮੀ ਫੌਜਾਂ ਦੀ ਕੁਰਬਾਨੀ ਨੂੰ ਮਾਨਤਾ ਦੇ ਰਹੇ ਨੇ। ਔਰ ਇੱਥੇ ਸੋਚਣ ਦੀ, ਵਿਚਾਰ ਦੀ ਤੇ ਦੁੱਖ ਦੀ ਗੱਲ ਇਹ ਆ ਕਿ ਅੱਜ ਜਿਹੜਾ ਵਾ ਸਨ 21 ਤੋਂ ਲੈ ਕੇ ਸ਼੍ਰੋਮਣੀ ਕਮੇਟੀ ਉਹੀ ਜਿਹੜੀ ਆ ਮਤੇ ਦਾ ਮਤਾ ਪਾਈ ਜਾਂਦੀ ਹੈ, ਉਹ ਨਹੀਂ। ਉਸ ਤੋਂ ਬਾਅਦ 5 ਨਵੰਬਰ 2016 ਤੋਂ ਲੈ ਕੇ ਅੱਜ ਤੱਕ ਸ਼੍ਰੋਮਣੀ ਕਮੇਟੀ ਦਾ ਰਿਕਾਰਡ ਕੋਈ ਬੰਦਾ ਚੈੱਕ ਕਰ ਸਕਦਾ ਕਿ ਇਹਨਾਂ ਕਿੰਨੀ ਭਰਤੀ ਕੀਤੀ ਆ, ਲੇਕਿਨ ਸਾਡੀਆਂ 123 ਫਾਈਲਾਂ ਜਿਹੜੀਆਂ ਨੇ, ਉਹਨਾਂ 'ਚੋਂ ਧਰਮੀ ਫੌਜੀ ਦਾ ਬੱਚਾ ਕੋਈ ਰੱਖਿਆ। ਇਸ ਕਰਕੇ ਅਸੀਂ ਆਪਣੀ ਕੁਰਬਾਨੀ ਨੂੰ ਵੇਖ ਕੇ, ਅਸੀਂ ਧਰਮੀ ਫੌਜੀਆਂ ਦੀ ਮਤਲਬ ਕਿ ਜਿਹੜੀ ਕੁਰਬਾਨੀ ਉਹਨੂੰ ਕਰਕੇ, ਅਸੀਂ ਇਹਨਾਂ ਦੇ ਵਰਤੀਰੇ ਦਾ ਕਰਕੇ ਅਸੀਂ ਸਿੰਘ ਸਾਹਿਬਾਨ ਕੋਲ ਅੱਜ ਆਏ ਹਾਂ ਔਰ ਉਹਨਾਂ ਨੇ ਪੂਰਾ ਭਰੋਸਾ ਦਿੱਤਾ ਕਿ ਤੁਹਾਡੇ ਨਾਲ ਹਾਂ। ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਮੰਗਾਂ ਰੱਖਦੇ ਹਾਂ, ਲੇਕਿਨ ਸਿੰਘ ਸਾਹਿਬਾਂ ਨੇ ਇੱਕ ਬੜਾ ਵੱਡੀ ਸਾਨੂੰ ਗੱਲ ਯਾਦ ਕਰਾਈ ਆ ਕਿ ਜੂਨ 1984 ਦੇ ਹਮਲੇ ਤੋਂ ਬਾਅਦ ਬੁੱਢ ਰੋਸ ਜਿਹੜਾ ਸੀ ਸਰਕਾਰ ਨੇ ਕਰਨਾ ਸੀ ਔਰ ਉਹਦੇ ਵਿੱਚ ਜਿਹੜਾ ਸੀ ਪਗੜੀਧਾਰੀ ਸਿੱਖ ਕੋਈ ਨਹੀਂ ਸੀ ਰਹਿਣ ਦੇਣਾ। ਇਹਨਾਂ ਦੀ ਮਨਸ਼ਾ ਸੀ ਕਿ ਆਉਂਦੇ ਸਮੇਂ 20-25 ਸਾਲ ਤੇ ਕੋਈ ਸਿੱਖ ਬੱਚਾ ਘੋੜੀ ਨਹੀਂ ਚੜ੍ਹੇਗਾ। ਔਰ ਉਹ ਜਿਹੜੀ ਮਨਸ਼ਾ ਜਿਹੜੀ ਸੀ, ਉਹ ਮਤਲਬ ਕਿ ਸਿੰਘ ਸਾਹਿਬਾਨ ਨੇ ਕਹਿ ਕੇ ਸਾਡਾ ਦਿਲ ਖੁਸ਼ ਕਰਤਾ ਕਿ ਇੱਥੋਂ ਤੱਕ ਉਹ ਗਹਿਰਾਈ ਤੱਕ ਜਾਣਦੇ ਨੇ ਕਿ ਧਰਮੀ ਫੌਜੀ ਕੀ ਕੁਰਬਾਨੀ ਆ ਤੇ ਜਾਂ ਕੀ ਆ। ਔਰ ਹੁਣ ਇਹਨਾਂ ਨੇ ਫਾਈਨਲ ਸਾਡਾ ਕੀਤਾ ਵਾ, ਇਹਨਾਂ ਦੇ ਪੀਏ ਜਸਪਾਲ ਸਿੰਘ ਜੀ ਨੇ, ਉਹਨਾਂ ਨੂੰ ਇਹਨਾਂ ਨੇ ਦੱਸ ਦਿੱਤਾ ਕਿ ਤੁਸੀਂ ਧਰਮੀ ਫੌਜੀਆਂ ਦੇ ਵਾਸਤੇ ਸਬ ਕਮੇਟੀ ਬਣਾਓ, ਧਰਮੀ ਫੌਜੀਆਂ ਕੋਲ ਪੂਰੀ ਡਿਟੇਲ ਲੈ ਲਓ। ਦੁਬਾਰਾ ਮੈਂ ਐਪਲੀਕੇਸ਼ਨ ਕੱਲ੍ਹ ਪਰਸੋਂ ਦੋਵਾਂ ਦਿਨਾਂ 'ਚ ਦੇ ਕੇ ਜਾਊਂ ਔਰ ਉਹਦੇ ਉੱਤੇ ਸਬ ਕਮੇਟੀ ਬਣਾ ਕੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਆ ਪੂਰੀ ਜਾਂਚ ਕਰਕੇ ਤੇ ਜਿਹੜੀ ਰਿਪੋਰਟ ਜਿਹੜੀ ਆ ਸ਼੍ਰੋਮਣੀ ਕਮੇਟੀ ਨੂੰ ਦਿੱਤੀ ਜਾਏਗੀ।
ਹੁਣ ਤੁਹਾਨੂੰ ਭਰੋਸਾ ਹੋ ਗਿਆ, ਤੁਹਾਡੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ?
ਦੇਖੋ ਜੀ, ਇੱਕ ਸਿੰਘ ਸਾਹਿਬਾਨ ਨੂੰ ਮੈਂ ਪਿਛਲੇ ਸਾਲ ਜਦੋਂ ਨਵੇਂ ਨਵੇਂ ਬਣਿਆ, 27 ਤੇ 28 ਜੂਨ ਨੂੰ 2 ਦਿਨ ਮੈਂ ਲੰਮੇ ਚੌੜੇ ਵਿਚਾਰ ਕੀਤੇ ਨੇ। ਸਿੰਘ ਸਾਹਿਬਾਨਾਂ ਦੇ ਅੰਦਰ ਦਿਲ 'ਚ ਦਰਦ ਵਾ। ਔਰ ਅੱਜ ਮੈਨੂੰ ਇੱਕ ਚੀਜ਼ ਦਾ ਮਤਲਬ ਕਿ ਬਹੁਤ ਜਿਹੜੀ ਮੈਂ ਅੱਜ ਸ਼ਰਮਸ਼ਾਰ ਹੋਇਆ ਕਿ ਸਿੰਘ ਸਾਹਿਬਾਂ ਨੇ ਕਿਹਾ ਕਿ ਅਸੀਂ ਤੇਰਾ 6 ਜੂਨ ਦੇ ਪ੍ਰੋਗਰਾਮ ਦੇ ਵਿੱਚ ਧਰਮ ਦਾ ਨਾਂ ਲਿਆ ਤੇ ਨਹੀਂ। ਇਨਸਾਨ ਭੁੱਲਣਹਾਰਾ, ਕਦੀ ਆਪਾਂ ਟੀਵੀ ਵੇਖਦੇ ਹਾਂ, ਕਦੀ ਖਬਰ ਪੜ੍ਹਦੇ ਹਾਂ, ਨਹੀਂ ਪੜ੍ਹਦੇ। ਉਹਦੇ 'ਚ ਮੈਂ ਸਿੰਘ ਸਾਹਿਬਾਨ ਕੋਲ ਜਿਹੜੀ ਖਿਮਾ ਮੰਗੀ ਆ ਕਿ ਮੈਨੂੰ ਖਿਮਾ ਕੀਤੀ ਜਾਵੇ ਜੇ ਤੁਹਾਨੂੰ ਦੀ ਸ਼ਲਾਘਾ ਕੀਤੀ ਤੇ ਮੈਂ ਤੁਹਾਡਾ ਨਹੀਂ ਧੰਨਵਾਦ ਕੀਤਾ।
ਠੀਕ ਠੀਕ ਠੀਕ।